ਓਸ਼ੋ। ਹੁਣ ਸਮਝ ਲਓ, ਪਿੰਡ 'ਚ ਇੱਕ ਬੰਦੇ ਨੂੰ ਭੂਤ ਚੰਬੜ ਗਿਆ ਤਾਂ ਉਸ ਪਿੰਡ ਦੇ ਸਾਰੇ ਪੜ੍ਹੇ ਲਿਖੇ ਲੋਕ ਕਹਿਣਗੇ ਕਿ ਅੰਧ ਵਿਸ਼ਵਾਸ ਹੈ, ਸੁਪਰਸਟੀਸ਼ਨ ਹੈ। ਅਨਪੜ੍ਹ ਲੋਕ ਤਾਂ ਅੰਧ ਵਿਸ਼ਵਾਸੀ ਹਨ ਹੀ, ਇਹਨੂੰ ਮੰਨ ਕੇ ਹੀ ਚੱਲਿਆ ਜਾਂਦਾ ਹੈ। ਇਸ ਲਈ ਮੰਨ ਕੇ ਅਸੀਂ ਉਹਨਾਂ ਉੱਤੇ ਥੋਪ ਦਿੱਤਾ ਹੈ ਕਿ ਉਹ ਅੰਧ ਵਿਸ਼ਵਾਸੀ ਹਨ, ਕਿਉਂਕਿ ਵਿਚਾਰੇ ਅਨਪੜ੍ਹ ਹੋਣ ਦੀ ਵਜ੍ਹਾ ਨਾਲ ਜੋ ਵੀ ਮੰਨਦੇ ਹੈ, ਉਹਦੇ ਲਈ ਦਲੀਲ ਦੇਣ 'ਚ ਅਸਮਰਥ ਹਨ। ਪੜ੍ਹੇ ਲਿਖੇ ਸਾਰੇ ਪਿੰਡ ਦੇ ਲੋਕ ਕਹਿੰਦੇ ਹੈ ਕਿ ਇਹ ਜੋ ਪ੍ਰੇਤ ਚੰਬੜਿਆ, ਇਹ ਬਿਲਕੁਲ ਝੂਠੀ ਗੱਲ ਹੈ। ਪਰ ਉਹਨਾਂ ਨੂੰ ਪਤਾ ਨਹੀਂ, ਅਮਰੀਕਾ 'ਚ ਹਾਰਵਰਡ ਯੂਨੀਵਰਸਿਟੀ ਵਰਗੇ ਵਿਸ਼ਵ ਵਿਦਿਆਲੇ 'ਚ ਇੱਕ ਵਿਭਾਗ ਹੈ ਜੋ ਭੂਤ ਪ੍ਰੇਤ ਦਾ ਹੀ ਅਧਿਐਨ ਕਰਦਾ ਹੈ। ਉਸ ਵਿਭਾਗ ਨੇ ਭੂਤ ਪ੍ਰੇਤਾਂ ਦੇ ਚਿੱਤਰ ਵੀ ਲੈ ਕੇ ਪ੍ਰਸਤਾਵਿਤ ਕਰ ਦਿੱਤੇ ਹਨ। ਸਾਨੂੰ ਪਤਾ ਨਹੀਂ ਕਿ ਇਸ ਸਮੇਂ ਦੁਨੀਆ 'ਚ ਕੁਝ ਵੱਡੇ ਵਿਗਿਆਨਕ ਭੂਤ ਪ੍ਰੇਤ ਦੀ ਖੋਜ ਵਿੱਚ ਇੰਨੇ ਲੀਨ ਹਨ, ਇੰਨੇ ਨਤੀਜਿਆਂ ਤੇ ਪਹੁੰਚੇ ਹਨ ਕਿ ਤੁਹਾਨੂੰ ਅੱਜ ਨਹੀਂ ਕੱਲ੍ਹ ਪਤਾ ਲੱਗੇਗਾ ਕਿ ਪੜ੍ਹਿਆ ਲਿਖਿਆ ਬੰਦਾ ਅੰਧਵਿਸ਼ਵਾਸੀ ਸੀ ਤੇ ਉਹ ਜੋ ਅੰਧਵਿਸ਼ਵਾਸੀ ਸੀ, ਉਹ ਤਾਂ ਜਾਣਦਾ ਤਾਂ ਨਹੀਂ ਸੀ, ਪਰ ਉਹ ਜੋ ਕਹਿ ਰਿਹਾ ਸੀ ਠੀਕ ਹੀ ਕਹਿ ਰਿਹਾ ਸੀ। ਧੰਨਵਾਦ।